ਮੈਂ ਸਰਵਣ ਸਿੰਘ ਪੰਦੇਰ ਜੀ ਕਿਸਾਨ ਮਜ਼ਦੂਰ ਸ਼ਰਕਤ ਕਮੇਟੀ ਪੰਜਾਬ ਤੋਂ ਤੁਹਾਨੂੰ ਪਤਾ ਵਾ ਪਿਛਲੇ ਸਾਲ ਦੇ ਮੁਕਾਬਲੇ ਕਿ ਬਾਸਮਤੀ ਦੇ ਰੇਟ ਬਹੁਤ ਹੀ ਠਾ ਡਿੱਗੇ ਆ 2200 ਰੁਪਏ ਤੋਂ ਵੀ ਠਾ ਰੇਟ ਜਾ ਰਿਹਾ ਜਿਹੜੀ ਪਰਮਲ ਆ ਉਹਦੀ ਕੀਮਤ ਇਸ ਤੋਂ ਵੱਧ ਵਿਕ ਰਹੀ ਤੇ ਸੁਪਰ ਫਾਈਨ ਕਿਸਮਾਂ 1509 ਜਾਂ 1690 ਰੋ ਠਾ ਵਿਕ ਰਹੀਆਂ ਨੇ ਔਰ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਸੀ ਬਾਸਮਤੀ ਹੀਟ ਰਕਬਾ ਆਵੇ ਨਵਾਂ ਜਿਹੜਾ ਖੇਤੀ ਨੀਤੀ ਦਾ ਖਲੜਾ ਉਹੱਚ ਵੀ ਕਹਿ ਰਹੇ ਨੇ ਵੀ ਬਾਸਮਤੀ ਨੂੰ ਪ੍ਰਮੋਟ ਕਰਾਂਗੇ ਅੱਜ ਬਾਸਮਤੀ ਰੋਲ ਰਹੀ ਆ ਤੇ ਕੋਈ ਬੋਲਣ ਨੂੰ ਤਿਆਰ ਨਹੀਂ ਜਿਹੜੇ ਕਹਿੰਦੇ ਸੀ ਐਮਐਸਪੀ ਹੈ ਐਮਐਸਪੀ ਦੇਵਾਂਗੇ ਐਮਐਸਪੀ ਰਹੇਗੀ ਉਹ ਤਾਂ ਸਾਨੂੰ ਮਾਰਨ ਨੂੰ ਤੁੱਲੇ ਹੋਏ ਕੇਂਦਰ ਵਾਲੇ ਜਿਹੜੇ ਇਹ ਦਾਵਾ ਕਰਦੇ ਸੀ ਵੀ ਜਿਹੜੀ ਖਰੀਦ ਆ ਉਹਨੂੰ ਬਾਜ਼ਾਰ ਨਾਲ ਜੋੜ ਦਿਓ ਪ੍ਰਾਈਵੇਟ ਮੰਡੀ ਦੇ ਨੁਕਸਾਨ ਕੀ ਹੁੰਦੇ ਆ ਅੱਜ ਪਤਾ ਲੱਗ ਗਿਆ ਪਿਛਲੀ ਵਾਰ 34-3500 ਰੁਪਿਆ ਸੀ ਹਰ ਕਿ 1200 ਰੁਪਿਆ ਏਟ ਵਿਖ ਰਹੀ ਹੈ ਬਾਸਮਤੀ ਤੋ ਇਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਤੋ ਅਸੀਂ ਪਹਿਲਾਂ ਵੀ ਮੋਰਚਾ ਲਾ ਕੇ ਹਟਿਆ ਇਸ ਵਾਰ ਡਿੱਗਦੇ ਬਾਸਮਤੀ ਰੇਟਾਂ ਤੇ ਸਾਡੀ ਸਰਕਾਰ ਨੂੰ ਦਖਲ ਦੇਣ ਦੀ ਮੰਗ ਆ ਨਹੀਂ ਤਾਂ ਥਾਈ ਨੂੰ ਸਵੇਰੇ ਡੀਸੀ ਦਫਤਰ ਸਾਹਮਣੇ ਉਹਨਾਂ ਦੇ ਦਰਬਾਰ ਮੁਰੇ ਬਾਸਮਤੀ ਸੁੱਟ ਕੇ ਪ੍ਰਦਰਸ਼ਨ ਕਰਾਂਗੇ ਯਾ ਚੱਕ ਲੋ ਪਹਿਲੋ ਕਿਸਾਨਾਂ ਨੂੰ ਆਲੂ ਸੁੱਟਦੇ ਤੋ ਸਾ ਦੇਖਿਆ ਹੋਣਾ ਵਾ ਤੁਸੀਂ ਪਹਿਲੋ ਸਬਜ਼ੀਆਂ ਸੁੱਟਦੇ ਦੇਖਿਆ ਹੋਣਾ ਹੁਣ ਤੁਸੀਂ ਕਿਸਾਨਾਂ ਨੂੰ ਆਹ ਜਿਹੜੀਆਂ ਫਸਲਾਂ ਬਿਕਦੀਆਂ ਸੀ ਉਹਨਾਂ ਨੂੰ ਵੀ ਸੁੱਟਦੇ ਦੇਖ ਲਓਗੇ ਤਾਂ ਜੋ ਸਾਡੀ ਸੁੱਤੀ ਸਰਕਾਰ ਜਾਗੇ ਅਸੀਂ ਮੀਡੀਆ ਨੂੰ ਵੀ ਕਹਿਣਾ ਚਾਹੁੰਨੇ ਵੀ ਜ਼ਰੂਰ ਮੰਡੀਆਂ 'ਚ ਜਾਣ ਜਾਵੇ ਮੀਡੀਆ ਅਰ ਅੱਜ ਕਿਸਾਨ ਦੀ ਦੁਰਦਸ਼ਾ ਦੇਖੇ ਮੰਡੀਆਂ 'ਚ ਕੀ ਹੋ ਰਿਹਾ ਕਿਵੇਂ ਰੁਲ ਰਿਹਾ ਇਹਦੋਂ ਗਾਂ ਬੇਮੌਸਮੀ ਬਰਸਾਤ ਜਿਵੇਂ ਪੰਜਾਬ ਦੀਆਂ ਫਸਲਾਂ ਦਾ ਨੁਕਸਾਨ ਕਰ ਰਹੀ ਆ ਤੋ ਜਿੱਥੇ ਬਰਸਾਤ ਨਾਲ ਚੈਨਲ ਕਹਿ ਰੇ ਗਰਮੀ ਕਟੀਆਂ ਬਾਈ ਉੱਥੇ ਕਿਸਾਨਾਂ ਦੀ ਬਰਬਾਦੀ ਵੀ ਹੋ ਰਹੀ ਆ ਇੱਧਰ ਵੀ ਜੂਰ ਖਬਰਾਂ ਦਿੱਤੀਆਂ ਜਾਣ ਉਧਰ ਘੱਗਰ ਫੇਰ ਵੱਧ ਰਿਹਾ ਪਾਣੀ ਉਹਦਾ ਇਹ ਵੀ ਸਮੱਸਿਆ ਸਾਡੇ ਸਾਹਮਣੇ ਆਉਣੀ ਆ ਜਿਹੜੀ ਖਨੌਰੀ ਬਾਡਰ ਤੇ ਖੁਦਕੁਸ਼ੀ ਹੋਈ ਆ ਜਿਹੜੀ ਉਹਦੇ ਕੇਂਦਰ ਸਰਕਾਰ ਦੋਸ਼ੀ ਆ ਜੋ ਕੁਝ ਕੇਂਦਰ ਦੇ ਮੰਤਰੀ ਵਜ਼ੀਰ ਜਾਂ ਹੋਰ ਬਿਆਨਬਾਜ਼ੀ ਕਰਦੇ ਆ ਉਹ ਵੀ ਇਹ ਚੀਜ਼ਾਂ ਨੂੰ ਬढ़ावा ਦਿੰਦੀਆਂ ਉਸ ਪਰਿਵਾਰ ਨਾਲ ਸਾਡੀ ਸੰਵੇਦਨਾਵਾ ਭਾਵੇਂ ਖੁਦਕੁਸ਼ੀਆਂ ਮਸਲਿਆਂ ਦਾ ਹੱਲ ਨਹੀਂ ਹੈਗੀਆਂ ਤੋਂ ਇਸ ਕਰਕੇ ਅਸੀਂ ਕੇਂਦਰ ਨੂੰ ਕਹਿੰਨੇ ਆਂ ਵੀ ਸਾਡੀਆਂ ਸਮੱਸਿਆਵਾਂ ਵੱਲ ਧੰਨ ਧਿਆਨ ਦਿੱਤਾ ਜਾਵੇ ਧੰਨਵਾਦ